ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵਹੁ ਭੋਗ ਹਰਿ ਰਾਏ। ਅਰਦਾਸ ਵੇਲੇ ਇਹ ਤੁਕਾਂ ਦੇਗ ਨੂੰ ਭੋਗ ਲਵਾਉਣ ਵੇਲੇ ਤੁਸੀਂ ਜ਼ਰੂਰ ਸੁਣੀਆਂ ਹੋਣਗੀਆਂ, ਜਿਹੜੀਆਂ ਕਿ ਕੜਾਹ ਪ੍ਰਸ਼ਾਦ ਦੀ ਮਹਾਨਤਾ ਨੂੰ ਦਰਸਾਉਂਦੀਆਂ ਨੇ। ਉਹ ਪ੍ਰਸ਼ਾਦ ਜਿਹੜਾ ਕਿ ਅਕਾਲ ਪੁਰਖ ਨੂੰ ਅਰਪਣ ਕਰਨ ਤੋਂ ਬਾਅਦ ਸੰਗਤ ਵਿੱਚ ਵਰਤਾਇਆ ਜਾਂਦਾ ਹੈ। ਕੜਾਹ ਪ੍ਰਸ਼ਾਦ ਤਾਂ ਆਪਾਂ ਸਾਰਿਆਂ ਨੇ ਛਕਿਆ ਹੈ, ਤੁਸੀਂ ਸਾਰਿਆਂ ਨੇ ਵੀ ਛਕਿਆ ਹੋਵੇਗਾ, ਪਰ ਕੜਾਹ ਪ੍ਰਸ਼ਾਦ ਦੀ ਮਹਾਨਤਾ ਕੀ ਹੈ, ਗੁਰਦੁਆਰਿਆਂ ਦੇ ਵਿੱਚ ਕਿਉਂ ਵਰਤਾਇਆ ਜਾਂਦਾ ਹੈ, ਇਹਦੀ ਸ਼ੁਰੂਆਤ ਕਿਹਨੇ ਕੀਤੀ ਸੀ, ਇਸ ਨੂੰ ਵਰਤਾਉਣ ਵੇਲੇ, ਬਣਾਉਣ ਵੇਲੇ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਉਹਨੂੰ ਕੌਣ ਬਣਾ ਸਕਦਾ ਹੈ, ਕੌਣ ਨਹੀਂ ਬਣਾ ਸਕਦਾ, ਤੇ ਅਖੀਰ ਤੇ ਇਹਦੇ ਜੋ ਬਹੁਤ ਸਾਰੇ ਫਾਇਦੇ ਹਨ ਉਹ ਕੀ ਹਨ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਗੁਰੂ ਨਾਨਕ ਦੇਵ ਜੀ ਨੇ ਇੱਕੋ ਫਰਸ਼ ਤੇ ਬੈਠੀ ਸਾਰੀ ਸੰਗਤ, ਸਾਰੇ ਮਨੁੱਖਾਂ ਨੂੰ ਕੜਾਹ ਪ੍ਰਸ਼ਾਦ ਛਕਾ ਕੇ ਉਹਨਾਂ ਵਿਚਲਾ ਜਾਤ ਪਾਤ ਦਾ ਅਭਿਮਾਨ ਤੇ ਛੂਤ ਛਾਤ ਦੇ ਸਾਰੇ ਰੋਗ ਮਿਟਾ ਦਿੱਤੇ। ਕੜਾਹ ਪ੍ਰਸ਼ਾਦ ਨੂੰ ਮਹਾਪ੍ਰਸ਼ਾਦ ਵੀ ਕਿਹਾ ਜਾਂਦਾ ਹੈ, ਜਿਹੜਾ ਕਿ ਬਰਾਬਰਤਾ ਨੂੰ ਦਰਸਾਉਂਦਾ ਆ, ਸੰਗਤ ਦੇ ਵਿੱਚ ਬਰਾਬਰੀ ਦੇ ਨਾਲ ਵਰਤਦਾ ਆ। ਭਾਈ ਕਾਹਨ ਸਿੰਘ ਨਾਭਾ ਨੇ ਕੜਾਹ ਪ੍ਰਸ਼ਾਦ ਨੂੰ ਪੰਚਾਮ੍ਰਿਤ ਦਾ ਨਾਮ ਵੀ ਦਿੱਤਾ ਹੈ। ਖਾਂਡ ਕ੍ਰਿਤ ਚੂਨ ਜਲ ਪਾਵਕ ਇਕਤ ਭਏ, ਪੰਚ ਮਿਲ ਪ੍ਰਗਟ ਪੰਚਾਮ੍ਰਿਤ ਪ੍ਰਗਾਸ ਹੈ। ਪੁਰਾਤਨ ਪੰਥ ਪ੍ਰਕਾਸ਼ ਦੇ ਅਨੁਸਾਰ ਤਾਂ ਜਿਹੜੀ ਇਹ ਕੜਾਹ ਪ੍ਰਸ਼ਾਦ ਦੀ ਮਹਾਨ ਦੇਣ ਆ, ਇਹ ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਹੀ ਦਿੱਤੀ ਹੈ। ਬਾਬਾ ਨਾਨਕ ਜੀ ਨੇ ਹੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤ ਦੇ ਵਿੱਚ ਕੜਾਹ ਪ੍ਰਸ਼ਾਦ ਵਰਤਾਉਣ ਦੀ ਇਹ ਮਰਿਆਦਾ ਕਾਇਮ ਕੀਤੀ। ਉਹਨਾਂ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਵੀ ਜਦੋਂ ਮ੍ਰਿਤਕ ਦੇਹ ਦਾ ਸੰਸਕਾਰ ਕਰਕੇ ਮੁੜ ਕੇ ਵਾਪਸ ਆਉਂਦੇ ਆ ਤਾਂ ਇਹ ਇੱਕ ਜਿਹੜਾ ਮਿੱਠਾ ਪ੍ਰਸ਼ਾਦ ਆ, ਕੜਾਹ ਪ੍ਰਸ਼ਾਦ ਆ, ਉਸ ਨੂੰ ਵਰਤਾਉਣ ਦੀ ਮਰਿਆਦਾ ਚਲਾਈ। ਇਹਦੇ ਪਿੱਛੇ ਬੜਾ ਡੂੰਘਾ ਭਾਵ ਰਿਹਾ ਉਹਨਾਂ ਦਾ ਕਿ ਜਿਹੜਾ ਸਿੱਖ ਆ ਉਹ ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ। ਫਿਰ ਕੜਾਹ ਪ੍ਰਸ਼ਾਦ ਨੂੰ ਬਣਾਉਣ ਦੀ, ਵਰਤਾਉਣ ਦੀ ਇੱਕ ਵਿਧੀ ਹੈ, ਕੁਝ ਨਿਯਮ ਹਨ ਜਿਹੜੇ ਕਿ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਮਿਲਦੇ ਆ, ਰਹਿਤਨਾਮਿਆਂ ਵਿੱਚੋਂ ਮਿਲਦੇ ਆ। ਜਿਵੇਂ ਕਿ ਤਨਖਾਹਨਾਮਾ ਦੇ ਵਿੱਚ ਇਹ ਜ਼ਿਕਰ ਆ, ਕੜਾਹ ਕਰਨ ਕੀ ਬਿਧ ਸੁਨ ਲੀਜੈ, ਤੀਨ ਭਾਗ ਕੋ ਸਮਸਰ ਕੀਜੈ, ਲੇਪਨ ਆਗੈ ਬਹੁ ਕਰ ਦੀਜੈ, ਮਾਂਜਨ ਕਰ ਭਾਂਜਨ ਧੋਵੀਜੈ, ਕਰ ਸਨਾਨ ਪਵਿੱਤਰ ਹੈ ਬਹੈ, ਵਾਹਿਗੁਰੂ ਬਿਨ ਅਵਰ ਨਾ ਕਹੈ, ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਬਹਿ ਕਰੈ, ਜੋ ਪ੍ਰਸਾਦ ਕੋ ਬਾਂਟ ਹੈ, ਮਨ ਮੇ ਧਾਰੇ ਲੋਭ, ਕਿਸ ਥੋੜਾ ਕਿਸ ਅਗਲਾ, ਸਦਾ ਰਹੈ ਤਿਸ ਸੋਗ। ਸੋ ਇੱਥੇ ਆਪਾਂ ਨੂੰ ਕੜਾਹ ਪ੍ਰਸ਼ਾਦ ਬਣਾਉਣ ਦੀ ਵਿਧੀ ਵੀ ਤੇ ਖਾਸ ਗੱਲਾਂ ਦਾ ਜੋ ਧਿਆਨ ਰੱਖਣਾ ਚਾਹੀਦਾ, ਉਹ ਸਾਰੀਆਂ ਗੱਲਾਂ ਸਾਡੇ ਸਮਝ ਵਿੱਚ ਆਉਂਦੀਆਂ ਨੇ, ਪਤਾ ਲੱਗਦੀਆਂ ਨੇ। ਪਹਿਲੀ ਗੱਲ ਕਿ ਜਿਹੜੀਆਂ ਤਿੰਨ ਚੀਜ਼ਾਂ ਆ ਕੜਾਹ ਪ੍ਰਸ਼ਾਦ ਬਣਾਉਣ ਲਈ, ਆਟਾ, ਖੰਡ, ਘਿਓ, ਉਹ ਤਿੰਨੋਂ ਇੱਕੋ ਜਿਹੀਆਂ ਲੈਣੀਆਂ ਨੇ। ਤੇ ਕੜਾਹ ਪ੍ਰਸ਼ਾਦ ਜਿੱਥੇ ਬਣਾਉਣਾ ਆ, ਉਹ ਤੁਹਾਡਾ ਚੁੱਲ੍ਹਾ ਚੌਂਕਾ ਆ, ਤੁਹਾਡੀ ਰਸੋਈ ਹੈ ਜਾਂ ਜਿਹੜਾ ਵੀ ਇਹ ਆਲਾ ਦੁਆਲਾ ਹੈ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਉਹਨੂੰ ਪਵਿੱਤਰ ਕਰ ਲੈਣਾ ਆ।
ਉੱਥੇ ਗੰਦਗੀ ਨਹੀਂ ਹੋਣੀ ਚਾਹੀਦੀ, ਤੁਸੀਂ ਸਾਫ਼ ਧੋਤੇ ਹੋਏ ਕੱਪੜੇ ਪਾਏ ਹੋਣੇ ਚਾਹੀਦੇ ਆ, ਇਸ਼ਨਾਨ ਕੀਤਾ ਪਿਆ ਹੋਣਾ ਚਾਹੀਦਾ ਹੈ। ਜਿਹੜੇ ਭਾਂਡੇ ਦੇ ਵਿੱਚ, ਜਿਹੜੀ ਕੜਾਹੀ ਦੇ ਵਿੱਚ ਤੁਸੀਂ ਕੜਾਹ ਪ੍ਰਸ਼ਾਦ ਬਣਾਉਣਾ ਹੈ, ਉਹ ਵੀ ਸਾਫ਼ ਧੋਤਾ ਸਵੱਛ ਹੋਵੇ। ਬਿਹਤਰ ਹੋਵੇਗਾ ਕਿ ਸਰਬ ਲੋਹ ਦਾ ਭਾਂਡਾ ਹੋਵੇ। ਫਿਰ ਕੜਾਹ ਪ੍ਰਸ਼ਾਦ ਬਣਾਉਣ ਦੇ ਵੇਲੇ ਵਾਹਿਗੁਰੂ ਦਾ ਜਾਪ ਕਰਨਾ ਜ਼ਰੂਰੀ ਹੈ ਜਾਂ ਜਪਜੀ ਸਾਹਿਬ ਦਾ ਪਾਠ ਕਰਨਾ ਜ਼ਰੂਰੀ ਹੈ, ਜਾਂ ਜਿਹੜੀ ਵੀ ਬਾਣੀ ਤੁਸੀਂ ਬਾਣੀ ਪੜ੍ਹਦੇ ਪੜ੍ਹਦੇ ਦੇਗ ਤਿਆਰ ਕਰਨੀ ਹੈ। ਤੇ ਉੱਥੇ ਗੱਲਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ, ਤੁਹਾਡੇ ਹੱਥ ਨਹੁੰ ਸਾਰਾ ਕੁਝ ਸਾਫ਼ ਹੋਣਾ ਚਾਹੀਦਾ ਆ, ਸਿਰ ਤੁਹਾਡਾ ਢੱਕਿਆ ਹੋਣਾ ਚਾਹੀਦਾ ਹੈ। ਤੇ ਕੜਾਹ ਪ੍ਰਸ਼ਾਦ ਵਰਤਾਉਣ ਵੇਲੇ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ, ਸਾਰਿਆਂ ਦੇ ਵਿੱਚ ਬਰਾਬਰ ਵਰਤਾਉਣਾ ਹੈ, ਕਿਸੇ ਨੂੰ ਥੋੜ੍ਹਾ ਕਿਸੇ ਨੂੰ ਵੱਧ ਅਜਿਹਾ ਨਹੀਂ ਕਰਨਾ। ਹੁਣ ਆਪਾਂ ਗੱਲ ਕਰਾਂਗੇ ਕਿ ਇਸ ਨੂੰ ਬਣਾਉਣਾ ਕਿਵੇਂ ਆ। ਵਿਧੀ ਜਿਹੜੀ ਹੈ, ਤਿੰਨੋਂ ਚੀਜ਼ਾਂ ਆਟਾ, ਖੰਡ, ਘਿਓ ਬਰਾਬਰ ਲੈਣੀਆਂ ਨੇ। ਜਿਹੜਾ ਭਾਂਡਾ ਹੈ ਧੋਤਾ ਹੋਇਆ ਸਾਫ਼ ਸੁਥਰਾ, ਉਹਦੇ ਵਿੱਚ ਘਿਓ ਪਾਉਣਾ ਹੈ। ਘਿਓ ਗਰਮ ਹੋਣ ਤੋਂ ਬਾਅਦ ਉਹਦੇ ਵਿੱਚ ਆਟਾ ਪਾ ਕੇ ਉਸਨੂੰ ਹੌਲੀ-ਹੌਲੀ ਭੁੰਨਦੇ ਜਾਣਾ ਆ। ਆਟਾ ਭੁੰਨਣਾ ਇੱਕ ਇੱਥੇ ਖਿਆਲ ਰੱਖਣ ਯੋਗ ਗੱਲ ਹੈ ਕਿ ਨਾ ਤਾਂ ਕੱਚਾ ਰਹਿਣਾ ਚਾਹੀਦਾ ਹੈ, ਨਾ ਹੀ ਸੜ ਜਾਣਾ ਚਾਹੀਦਾ ਹੈ, ਜ਼ਿਆਦਾ ਵੀ ਨਹੀਂ ਭੁੰਨਣਾ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ, ਜਦੋਂ ਇਹ ਭੂਰੇ ਰੰਗ ਦਾ ਹੋ ਗਿਆ, ਤਾਂ ਭੁੰਨ ਭੁੰਨ ਕੇ ਇਸ ਨੂੰ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਖੰਡ ਆ ਉਹ ਪਾ ਦੇਣੀ। ਖੰਡ ਨੂੰ ਹਿਲਾ ਕੇ ਫਿਰ ਇਹਦੇ ਵਿੱਚ ਪਹਿਲਾਂ ਤੋਂ ਗਰਮ ਕੀਤਾ ਹੋਇਆ ਪਾਣੀ ਵੀ ਵਿੱਚ ਪਾ ਦੇਣਾ। ਜਦੋਂ ਕੜਾਹ ਪ੍ਰਸ਼ਾਦ ਤੁਹਾਡੀ ਤਿਆਰ ਹੋ ਗਈ, ਉਸਨੂੰ ਕਿਸੇ ਸਵੱਛ ਭਾਂਡੇ ਦੇ ਵਿੱਚ, ਥਾਲ ਵਿੱਚ ਜਾਂ ਕਿਸੇ ਡੋਂਗੇ ਵਿੱਚ, ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲੈ ਕੇ ਜਾਣਾ। ਹਾਂ, ਇੱਥੇ ਇਹ ਨਹੀਂ ਕਿ ਤੁਸੀਂ ਖੰਡ ਅੱਧੀ ਲੈ ਲਈ, ਘਿਓ ਅੱਧਾ ਲੈ ਲਿਆ ਜਾਂ ਜ਼ਿਆਦਾ ਲੈ ਲਿਆ, ਤਿੰਨੋਂ ਚੀਜ਼ਾਂ ਬਰਾਬਰ ਮਾਤਰਾ ਦੇ ਵਿੱਚ ਲੈਣੀਆਂ ਹੀ ਉਚਿਤ ਹਨ। ਕੜਾਹ ਪ੍ਰਸ਼ਾਦ ਵਰਤਾਉਣ ਵੇਲੇ ਭੋਗ ਲਵਾਉਣ ਤੋਂ ਬਾਅਦ ਬਰਾਬਰ ਬਰਾਬਰ ਹੀ ਸਾਰੀ ਸੰਗਤ ਦੇ ਵਿੱਚ ਵਰਤਾਉਣਾ। ਤੇ ਹਾਂ, ਜਿੱਥੇ ਆਪਾਂ ਕੜਾਹ ਪ੍ਰਸ਼ਾਦ ਬਣਾ ਰਹੇ ਹਾਂ ਉੱਥੇ ਜੋੜੇ ਪਾ ਕੇ ਨਹੀਂ ਆਉਣਾ ਤੇ ਨਾ ਹੀ ਭੋਗ ਲਵਾਉਣ ਤੋਂ ਪਹਿਲਾਂ, ਸੰਗਤ ਵਿੱਚ ਵਰਤਾਉਣ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਨੂੰ ਕਿਸੇ ਨੇ ਖਾਣਾ, ਇਹ ਗੁਰਮਤਿ ਦੇ ਉਲਟ ਹੈ। ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਚਾਹਾਂਗੇ ਕਿ ਅੱਜ ਕੱਲ੍ਹ ਬੜੀਆਂ ਹੀ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਜਿਹੜੀਆਂ ਆ ਉਹ ਦੇਗ ਪ੍ਰਸ਼ਾਦ ਦੀ, ਇਹ ਨਹੀਂ ਕਵਾਂਗੇ ਕਿ ਉਹਦੀ ਜਗ੍ਹਾ ਲੈ ਰਹੀਆਂ ਨੇ, ਦੇਗ ਪ੍ਰਸ਼ਾਦ ਦੀ ਜਗ੍ਹਾ ਸਭ ਤੋਂ ਉੱਤਮ ਹੈ, ਉਚਿਤ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਦੇਗ ਪ੍ਰਸ਼ਾਦ ਤਿਆਰ ਕਰਨ ਦੀ ਜਗ੍ਹਾ ਬਾਜ਼ਾਰਾਂ ਦੇ ਵਿੱਚੋਂ ਮਠਿਆਈਆਂ ਖਰੀਦ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਪ੍ਰਸ਼ਾਦ ਵਜੋਂ ਲੈ ਕੇ ਜਾਂਦੇ ਨੇ, ਜੋ ਕਿ ਉਚਿਤ ਨਹੀਂ ਹੈ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇੱਕ ਤੇ ਕੜਾਹ ਪ੍ਰਸ਼ਾਦ ਸਭ ਤੋਂ ਉੱਤਮ ਹੈ। ਗੁਰੂ ਮਹਾਰਾਜ ਦੇ ਜਿਹੜੀ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਇੱਕ ਮਰਿਆਦਾ ਚਲਾਈ ਹੋਈ, ਉਹਨਾਂ ਵੱਲੋਂ ਚੱਲਿਆ ਆ ਰਿਹਾ ਹੈ ਦੇਗ ਪ੍ਰਸ਼ਾਦ ਦਾ ਕਨਸੈਪਟ, ਤੇ ਉਹਨੂੰ ਛੱਡਣਾ ਨਹੀਂ ਚਾਹੀਦਾ। ਜੇਕਰ ਆਪਾਂ ਅਰਦਾਸ ਕਰਾਉਣੀ ਹੈ ਤਾਂ ਜਿਹੜੀ ਦੇਗ ਆ ਸਾਨੂੰ ਖੁਦ ਬਣਾ ਕੇ ਲੈ ਕੇ ਜਾਣੀ ਚਾਹੀਦੀ ਹੈ, ਜਾਂ ਸਿੰਘ ਸਾਹਿਬ ਜਿਹੜੇ ਗੁਰ ਗ੍ਰੰਥੀ ਸਿੰਘ ਆ ਉਹਨਾਂ ਤੋਂ ਬਣਵਾ ਲੈਣੀ ਚਾਹੀਦੀ ਆ, ਸੋ ਉਚਿਤ ਰਹਿੰਦਾ ਆ। ਇੱਕ ਤੇ ਆਪਣੇ ਘਰ ਦੇ ਸਮਾਨ ਦੇ ਨਾਲ ਬਾਣੀ ਪੜ੍ਹਦੇ ਹੋਏ, ਜਾਪ ਕਰਦੇ ਹੋਏ ਬਣਾਈ ਜਾਂਦੀ ਹੈ, ਜ਼ਿਆਦਾ ਫਲ ਮਿਲਦਾ ਹੈ, ਜ਼ਿਆਦਾ ਅਸਰ ਹੁੰਦਾ ਹੈ। ਦੂਸਰਾ ਜਿਹੜਾ ਆਪਾਂ ਇਹਦੇ ਉਲਟ ਮਠਿਆਈਆਂ ਖਰੀਦਦੇ ਹਾਂ ਬਾਜ਼ਾਰਾਂ ਦੇ ਵਿੱਚੋਂ, ਤਾਂ ਆਪਾਂ ਨੂੰ ਨਹੀਂ ਪਤਾ ਹਲਵਾਈ ਜਿਹੜੇ ਆ ਸਾਰੇ ਗੁਰਸਿੱਖ ਨਹੀਂ ਹੁੰਦੇ। ਇਹ ਵੀ ਨਹੀਂ ਕਹਿੰਦੀ ਕੁਛ ਕੁ ਗੁਰਸਿੱਖ ਹੁੰਦੇ ਨੇ, ਪਰ ਜ਼ਿਆਦਾਤਰ ਜਿਹੜੇ ਆ ਉਹ ਉਹਨਾਂ ਦੀ ਕੀ ਮਨਸ਼ਾ ਹੈ, ਉਹਨਾਂ ਦੇ ਜੂਠੇ ਮਿੱਠੇ ਹੱਥ ਆ, ਕਿਉਂਕਿ ਉਹਨਾਂ ਦਾ ਤਾਂ ਧੰਦਾ ਹੁੰਦਾ ਆ, ਉਹਨਾਂ ਦੀ ਕੋਈ ਸ਼ਰਧਾ ਨਹੀਂ ਹੁੰਦੀ ਉਸ ਪ੍ਰਸ਼ਾਦ ਉਸ ਮਠਿਆਈ ਦੇ ਵਿੱਚ। ਸੋ ਉਹ ਜੂਠੇ ਮਿੱਠੇ ਹੱਥਾਂ ਦੇ ਨਾਲ ਕੋਈ ਸਿਗਰਟਾਂ ਪੀਂਦੇ ਨੇ, ਕੋਈ ਸ਼ਰਾਬਾਂ ਪੀਂਦੇ ਨੇ। ਇਹ ਗੱਲਾਂ ਅੱਜ ਕੱਲ੍ਹ ਅਕਸਰ ਦੇਖਣ ਨੂੰ ਮਿਲਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਣਾ ਚਾਹੀਦਾ ਹੈ। ਮਠਿਆਈਆਂ ਜਿਹੜੀਆਂ ਆ, ਇਹਨੂੰ ਦੇਗ ਪ੍ਰਸ਼ਾਦ ਦਾ ਰੂਪ ਨਹੀਂ ਲੈਣ ਦੇਣਾ ਚਾਹੀਦਾ। ਦੇਗ ਪ੍ਰਸ਼ਾਦ ਹੀ ਹਮੇਸ਼ਾ ਪ੍ਰਸ਼ਾਦ ਦੇ ਵਜੋਂ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਜਾਣਾ ਚਾਹੀਦਾ ਹੈ। ਤੇ ਹੁਣ ਗੱਲ ਕਰਾਂਗੇ ਜੋ ਇਸ ਦੇ ਬਹੁਤ ਸਾਰੇ ਫਾਇਦੇ ਹਨ। ਕੜਾਹ ਪ੍ਰਸ਼ਾਦ ਇੱਕ ਬਹੁਤ ਹੀ ਪੌਸ਼ਟਿਕ ਚੀਜ਼ ਹੈ, ਭੋਜਨ ਹੈ, ਜਿੱਥੇ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਸਾਡੇ ਰੂਹਾਨੀਅਤ ਨੂੰ ਮਜ਼ਬੂਤ ਕਰਨ ਦੇ ਵਾਸਤੇ ਬਾਣੀ ਸੁਣਨ ਨੂੰ ਮਿਲਦੀ ਹੈ, ਪਾਠ ਸੁਣਨ ਨੂੰ ਮਿਲਦਾ ਹੈ, ਉੱਥੇ ਹੀ ਜਿਹੜਾ ਕੜਾਹ ਪ੍ਰਸ਼ਾਦ ਹੈ ਸਾਡੇ ਸਰੀਰ ਦੇ ਲਈ ਬਹੁਤ ਸਾਰੇ ਰੋਗ ਦੂਰ ਕਰਦਾ ਹੈ, ਸਾਨੂੰ ਮਜ਼ਬੂਤ ਬਣਾਉਂਦਾ ਹੈ। ਇੱਕ ਤੇ ਆਟਾ ਆਟੇ ਦਾ ਬਣਿਆ ਹੋਣ ਕਰਕੇ ਇਹ ਭਾਰ ਘੱਟ ਕਰਨ ਵਿੱਚ ਵੀ ਮਦਦ ਕਰਦਾ ਹੈ। ਭਰਪੂਰ ਮਾਤਰਾ ਦੇ ਵਿੱਚ ਪ੍ਰੋਟੀਨ, ਫਾਈਬਰ ਤੇ ਚਰਬੀ ਹੁੰਦਾ ਹੈ। ਹੋਰ ਫਿਰ ਇਹਦੇ ਵਿੱਚ ਇਹੋ ਜਿਹੇ ਵਿਟਾਮਿਨ ਆ, ਫਾਸਫੋਰਸ ਆ, ਕੈਲਸ਼ੀਅਮ ਆ, ਕਈ ਤਰ੍ਹਾਂ ਦੇ ਹੋਰ ਬਹੁਤ ਸਾਰੇ ਤੱਤ ਇਹੋ ਜਿਹੇ ਨੇ ਜਿਹੜੇ ਕਿ ਸਰੀਰ ਨੂੰ ਮਜ਼ਬੂਤ ਬਣਾਉਂਦੇ ਨੇ। ਇੱਕ ਇੱਕ ਅੰਗ ਦਾ ਨਾਮ ਨਹੀਂ ਲਵਾਂਗੀ ਕਿ ਵਾਲ, ਦੰਦ, ਜੋੜ, ਸਾਰੀ ਪੂਰੀ ਬਾਡੀ ਦੇ ਵਾਸਤੇ ਹੀ ਕੜਾਹ ਪ੍ਰਸ਼ਾਦ ਉੱਤਮ ਹੈ, ਫਾਇਦੇਮੰਦ ਹੈ, ਲਾਭਦਾਇਕ ਹੈ। ਦਿਮਾਗ ਦੀ ਕਮਜ਼ੋਰੀ ਨੂੰ ਦੂਰ ਕਰਦਾ ਹੈ, ਦਿਮਾਗੀ ਤੌਰ ਤੇ ਮਜ਼ਬੂਤ ਬਣਾਉਂਦਾ ਹੈ, ਸੁੰਦਰਤਾ ਨੂੰ ਵਧਾਉਂਦਾ ਹੈ, ਤੰਦਰੁਸਤੀ ਨੂੰ ਬਰਕਰਾਰ ਰੱਖਦਾ ਹੈ। ਹੋਰ ਇਹੋ ਜਿਹੇ ਬਹੁਤ ਸਾਰੇ ਲਾਭ ਜਿਹੜੇ ਆ ਸਾਡੇ ਸਰੀਰ ਨੂੰ ਮਿਲਦੇ ਨੇ। ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਬਹੁਤ ਸੋਹਣਾ ਕਨਸੈਪਟ ਦਿੱਤਾ ਹੈ। ਇਸੇ ਕਰਕੇ ਸ਼ਾਇਦ ਇਹ ਕਿਹਾ ਆ ਕਿ ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਵੇ। ਇੱਕ ਤਾਂ ਆਪਾਂ ਇਸ਼ਨਾਨ ਕਰਕੇ, ਨਹਾ ਧੋ ਕੇ ਗੁਰਦੁਆਰਾ ਜਾਂਦੇ ਹਾਂ ਤੇ ਉੱਥੇ ਜਾ ਕੇ ਕੀਰਤਨ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਜਿਹਦੇ ਨਾਲ ਆਪਾਂ ਰੂਹਾਨੀਅਤ ਤੌਰ ਤੇ ਮਜ਼ਬੂਤ ਹੁੰਦੇ ਹਾਂ, ਉੱਚੇ ਹੁੰਦੇ ਹਾਂ, ਸਾਡੀ ਸੋਝੀ ਜਿਹੜੀ ਆ ਉਹ ਉੱਚੀ ਹੁੰਦੀ ਆ, ਸਾਡੇ ਵਿਚਾਰ ਸਾਫ਼ ਸੁਥਰੇ ਹੁੰਦੇ ਆ। ਉੱਥੇ ਹੀ ਜਿਹੜੀ ਦੇਗ ਵਾ ਉਹ ਵੀ ਸਾਨੂੰ ਗੁਰੂ ਘਰ ਤੋਂ ਮਿਲਦੀ ਹੈ। ਜਦੋਂ ਖਾਲੀ ਪੇਟ ਖਾਂਦੇ ਹਾਂ ਤਾਂ ਉਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਉਹ ਆਪਣੀ ਬਾਡੀ ਨੂੰ ਡਿਟੌਕਸ ਕਰਦੀ ਹੈ ਤੇ ਦਿਨ ਭਰ ਜਿਹੜੀ ਸਾਡੀ ਬਾਡੀ ਹੈ ਉਹਨੂੰ ਐਨਰਜੀ ਵੀ ਪ੍ਰਦਾਨ ਕਰਦੀ ਹੈ। ਸੋ ਇੱਕ ਕਿੱਡਾ ਸੋਹਣਾ ਕਨਸੈਪਟ ਆ ਕਿ ਆਪਾਂ ਨੂੰ ਰੂਹਾਨੀਅਤ ਪੱਖੋਂ ਵੀ ਮਜ਼ਬੂਤ ਤੇ ਤਾਕਤਵਰ ਬਣਾਉ ਬਣਾਉਂਦੇ ਆ ਗੁਰੂ ਸਾਹਿਬ, ਤੇ ਨਾਲ ਦੀ ਨਾਲ ਸਾਨੂੰ ਸਰੀਰਕ ਤੌਰ ਤੇ ਵੀ ਤੰਦਰੁਸਤ ਤੇ ਤਾਕਤਵਰ ਰੱਖਣ ਦੇ ਵਿੱਚ ਉਹਨਾਂ ਦਾ ਇੱਕ ਕਨਸੈਪਟ ਆ ਉਹ ਬਹੁਤ ਜ਼ਿਆਦਾ ਮਦਦਗਾਰ ਸਿੱਧ ਹੁੰਦਾ ਹੈ।